ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਪਿੰਡ ਝੋਕ ਹਰੀ ਹਰ ਦੇ ਵਿੱਚ ਮਨਰੇਗਾ ਮਜ਼ਦੂਰਾਂ ਦੀ ਮੀਟਿੰਗ ਕਰਵਾ ਰਹੇ ਆ ਕਿ ਜਿਹੜੇ ਸਾਡੇ ਮਨਰੇਗਾ ਆਗੂ ਨੇ, ਆਗੂ ਕਾਫੀ ਪੁਰਾਣੇ ਆ, ਬਾਬਾ ਚੰਨ, ਅਮਰਜੀਤ, ਦਵਿੰਦਰ ਸਿੰਘ, ਹੋਰ ਵੀ ਇਹਨਾਂ ਨੂੰ ਵੇਖ ਕੇ ਬਹੁਤ ਆਗੂ ਬਣ ਗਏ। ਤਾਂ ਰਾਜੇ ਸਾਰੇ ਹੀ ਬਲਾਕਾਂ 'ਚ, ਪਿੰਡਾਂ 'ਚ, ਸਾਰੇ ਜ਼ਿਲ੍ਹਿਆਂ 'ਚ ਰੌਲਾ ਪਿਆ ਖੜਾ ਹੈ ਕਿ ਮਨਰੇਗਾ ਤੁਹਾਡੀ ਜਿਹੜੀ ਹੈਗੀ ਆ ਸਰਕਾਰ ਨੇ ਬੰਦ ਕਰ ਦਿੱਤੀ ਹੈ। ਪਤਾ ਨਹੀਂ ਕਿੰਨਾ ਚਿਰ ਹੋ ਗਿਆ ਮਨਰੇਗਾ ਤੋਂ ਵਿਹਲੇ ਬੈਠਿਆਂ ਨੂੰ?
ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ ਹੈ ਨਾ।
ਜ਼ਿਆਦਾ ਹੀ ਹੋ ਗਏ, ਜ਼ਿਆਦਾ ਹੀ ਹੋ।
ਹੁਣ ਨਰੇਗਾ ਛੇ ਮਹੀਨੇ ਹੋ ਗਏ। ਅਸੀਂ ਨਰੇਗਾ ਦੇ ਵਿੱਚ ਜਦੋਂ ਬੰਦ ਹੋਇਆ, ਇਹਨੂੰ ਕਰੋ ਧਿਆਨ ਰਾਜੇ, ਰਾਜੇ ਥੋੜਾ ਤੁਰ ਫਿਰ ਕੇ ਘੁੰਮ ਕੇ ਵੀ ਬਣਾਏ ਬਈ। ਛੇ ਮਹੀਨੇ ਹੋ ਗਏ, ਅਸੀਂ ਪੰਜ ਤਰੀਕ ਚੌਥੇ ਮਹੀਨੇ ਨੂੰ ਕਾਰਵਾਈਆਂ ਪਾਉਣੀਆਂ ਸ਼ੁਰੂ ਕੀਤੀਆਂ। ਕਾਰਵਾਈਆਂ ਤੇ ਪੈਰਵਾਈ ਨਹੀਂ ਹੋਣੀ ਸ਼ੁਰੂ ਹੋਈ ਤੇ ਆਪਣਾ ਮਨਰੇਗਾ ਦਾ ਹੈੱਡ ਆਫਿਸ ਚੰਡੀਗੜ੍ਹ ਮੋਹਾਲੀ ਹੈਗਾ ਹੈ। ਉੱਥੇ ਅਸੀਂ ਪਹਿਲੀ ਵਾਰ ਵੱਡੀ ਗਿਣਤੀ ਨਾਲ ਇਕੱਠੇ ਹੋ ਕੇ ਗਏ। ਚੌਵੀ ਤਰੀਕ ਛੇਵੇਂ ਮਹੀਨੇ ਦੀ ਨੂੰ ਜੇ ਡੀ ਸੀ ਪੰਜਾਬ ਨੂੰ ਮਿਲੇ ਆ, ਅਖਬਾਰ 'ਚ ਖਬਰ ਵੀ ਲੱਗੀ। ਲਗਾਤਾਰ ਅਸੀਂ ਉੱਥੇ ਸੱਤ ਵਾਰ ਗਏ ਆ, ਪੰਜ ਵਾਰ ਧਰਨੇ ਦੇ ਰੂਪ 'ਚ ਗਏ ਆ, ਦੋ ਵਾਰ ਆਰਡਰਾਂ ਦੀ ਕਾਪੀ ਲੈ ਕੇ।
ਫੜੀ ਫੋਨ ਚੱਕ ਲਓ।
ਤਾਂ ਕੱਲ ਮੀਟਿੰਗ ਕੀਤੀ ਆ, ਉਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਤਾਂ ਪੂਰਾ ਦਬਾਅ ਪ੍ਰੈਸ਼ਰ ਬਣ ਗਿਆ, ਕੰਮ ਦੀ ਗੱਲ ਤਾਂ, ਪਰ ਮਨਰੇਗਾ ਜਿਹੜੇ ਮਜ਼ਦੂਰ ਨੇ ਉਹ ਸਾਥ ਨਹੀਂ ਦੇ, ਹੈ ਨਾ, ਉਹ ਕੰਮ ਦੀ ਮੰਗ ਨਹੀਂ ਕਰ ਰਹੇ। ਜੇ ਕੰਮ ਦੀ ਮੰਗ ਕਰ ਰਹੇ ਆ ਤੇ ਕਿਤੇ ਨਾ ਕਿਤੇ ਮੀਟਿੰਗ ਦੇ ਵਿੱਚ ਨਹੀਂ ਆਉਂਦੇ। ਕੱਲ ਇੱਕ ਅਸੀਂ ਮੀਟਿੰਗ ਕੀਤੀ ਸਾਰਾਗੜੀ ਗੁਰਦੁਆਰੇ, ਕਿੰਨੀ ਤਰੀਕ ਸੀ ਕੱਲ?
ਕੱਲ ਦੋ ਤਰੀਕ।
ਦੋ ਤਰੀਕ ਗਿਆਰ੍ਹਵੇਂ ਮਹੀਨੇ 'ਚ। ਉਹਦੇ 'ਚ ਅਸੀਂ ਸਾਰੇ ਜਿੰਨੇ ਵੀ ਅਹੁਦੇਦਾਰ ਆ ਸਾਰਿਆਂ ਨੇ ਫੈਸਲਾ ਲਿਆ ਬਈ ਮਨਰੇਗਾ ਲਾਗੂ ਕਰਨ ਲਈ ਆਪਾਂ ਸੋਮਵਾਰ ਦਸ ਤਰੀਕ ਨੂੰ ਇਕੱਠੇ ਹੋਣਾ। ਪਰ ਉਹਦਾ ਕਾਨੂੰਨ ਇੱਕ ਕਹਿੰਦਾ ਹੈ ਕਿ ਪਹਿਲੋਂ ਅਫਸਰਾਂ ਨੂੰ ਲਿਖਤੀ ਦੇਣਾ ਪੈਂਦਾ ਹੈ। ਆਹ ਪੇਜ ਗਿਣਿਓ, ਠੀਕ ਹੈ, ਤੁਸੀਂ ਉਹ ਕੁੜੀ ਦਾ ਪ੍ਰੋਬਲਮ ਹੈ ਜਾੜ ਦੀ, ਉਹਨੇ ਪੜ੍ਹਨਾ ਨਹੀਂ ਹੈ। ਆਹ ਪੇਜ ਜਿਹੜੇ ਤੁਹਾਡੇ ਨਰੇਗਾ ਦੇ ਸੰਬੰਧ 'ਚ ਲਿਖਿਆ, ਗਿਣਿਆ ਜੀ, ਇੱਕ, ਦੋ, ਤਿੰਨ, ਚਾਰ, ਇਹ ਪੰਜ, ਹੁਣ ਪੰਜ ਪੇਜ ਨੇ ਤੇ ਕਿੰਨਾ ਕਿੰਨਾ ਨੂੰ ਪੰਜਾਬ ਦੇ ਅਧਿਕਾਰੀਆਂ ਨੂੰ ਦੇਤੇ ਆ ਤੇ ਦਿੱਲੀ ਵਿੱਚ ਜਿਹੜੇ ਮਹਿਕਮਾ ਬੈਠਾ ਆਪਣਾ, ਉਹਨਾਂ ਨੂੰ ਅਜੇ ਕੱਲ੍ਹ ਦੇਣਾ। ਜਿੰਨੀਆਂ ਕਾਰਵਾਈਆਂ ਤੁਹਾਨੂੰ ਆਹ ਕੁੜੀ ਪੜ੍ਹ ਕੇ ਸੁਣਾਏਗੀ, ਇਸ ਤੋਂ ਅਜੇ ਡਬਲ ਕਾਰਵਾਈਆਂ ਜਿਹੜੀਆਂ ਹੈਗੀਆਂ ਉਹ ਦਿੱਲੀ ਜਾਣੀਆਂ। ਇੱਕ ਇੱਕ ਕਾਰਵਾਈ ਉੱਪਰਲਾ ਹੈਡ ਪਰੀ ਗਈ ਐ, ਇਹਨੂੰ ਕਰੀ ਰਾਜੇ ਆ
ਸੇਵਾ ਵਿਖੇ ਮਾਨਯੋਗ ਐਸ ਐਸ ਪੀ ਸਾਹਿਬ ਫਿਰੋਜ਼ਪੁਰ।
ਇਹ ਮੈਨੂੰ ਫੜਾ ਦੇ। ਅਗਲੀ ਕਾਰਵਾਈ
ਮਾ ਸੇਵਾ ਵਿਖੇ ਮਾਨਯੋਗ ਮਨੁੱਖੀ ਅਧਿਕਾਰ ਕਮਿਸ਼ਨਰ ਸਾਹਿਬ, ਚੰਡੀਗੜ੍ਹ, ਪੰਜਾਬ।
ਉਧਰ ਮਨੁੱਖੀ ਅਧਿਕਾਰ ਕਮਿਸ਼ਨ ਚੰਡੀਗੜ੍ਹ।
ਸੇਵਾ ਵਿਖੇ ਮਾਨਯੋਗ Chief Secretary of Rural Development Panchayat ਮਾਰਫਤ ਪੰਜਾਬ। ਇਹਨਾਂ ਨਾਮ ਤਾਂ ਨਹੀਂ।
ਚੀਫ ਸੈਕਟਰੀ ਇਹਨੂੰ ਕਹਿ ਦਿੰਦੇ ਆ।
ਹਾਂਜੀ। ਮਾਨ ਮਾਨਯੋਗ ਅਨੁਸੂਚਿਤ ਜਾਤੀ ਜਾਤੀ ਕਮਿਸ਼ਨਰ ਮੈਂਬਰ ਚੇਅਰਪਰਸਨ ਸਾਹਿਬ Punjab, Chandigarh. Director General of Police Punjab, Chandigarh. Director of Enforcement, Bridge Market ਸਤਾਰਾਂ ਡੀ, ਸੈਕਟਰ ਸਤਾਰਾਂ, ਚੰਡੀਗੜ੍ਹ। ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ, ਚੰਡੀਗੜ੍ਹ।
ਆ ਗਿਣਿਓ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਕਾਰਵਾਈਆਂ ਦੇ ਵਿੱਚ ਆ ਪੂਰਾ ਸੈੱਟ ਆ। ਇੱਕ, ਦੋ, ਤਿੰਨ, ਚਾਰ, ਪੰਜ ਪੇਚਾਂ ਦਾ ਇੱਕ ਦੇ ਵਿੱਚ ਸੈੱਟ। ਹਾਲੇ ਫੋਟੋ ਕਾਪੀਆਂ ਪਾ ਕੇ ਐਡਾ ਵੱਡਾ ਬੰਡਲ ਪੈ ਹੈ। ਹੁਣ ਤੁਸੀਂ ਇੱਕ ਲਿਖਾਈ ਦਾ ਵੀ ਜੇ ਪੰਜ ਸੌ ਰੁਪਈਆ ਗਿਣੀਏ ਤਾਂ ਤੁਸੀਂ ਇਹ ਹਿਸਾਬ ਲਾ ਲਓ ਕਿੰਨੇ ਪੈਸੇ ਲੱਗਦੇ ਪੈਸੇ ਲੱਗਦੇ ਹਨ, ਹੈ ਨਾ? ਕਿ ਕੋਈ ਮੁਫਤ ਲਿਖਦਾ ਬਈ? ਪਰ ਹੁਣ ਜੇ ਤੁਸੀਂ ਕਿਸੇ ਨੂੰ ਇੰਨੇ ਕੁ ਪੈਸੇ ਦੇ ਦਿਓ ਗੁਆਂਢੀ ਨੂੰ ਤੇ ਜੇ ਉਹ ਮੋੜੇ ਨਾ, ਤਾਂ ਤੁਸੀਂ ਮੈਨੂੰ ਲੱਗਦਾ ਅਗਲੇ ਨੇ ਸਿਰ ਦਾ ਵਾਲ ਇੱਕ ਵੀ ਨਾ ਛੱਡੋ, ਕਿ ਛੱਡ ਦਿਓ ਹੈ।
ਠੀਕ ਹੈ ਗੱਲ।
ਹੁਣ ਨਰੇਗਾ ਤੁਹਾਡੀ, ਪੈਸੇ ਮੈਂ ਲਾ ਕੇ ਆਇਆ, ਜੇ ਤੁਸੀਂ ਗੱਲ ਨਾ ਸੁਣੋਗੇ ਗੁੱਸਾ ਤਾਂ ਹੈਗਾ, ਕਿਉਂ ਵੀ? ਆ ਤੁਹਾਡੇ ਆਗੂ ਨਕੰਮੇ, ਇਹਨਾਂ ਨੂੰ ਫੋਨ ਲਾਈਏ ਕਦੀ ਮੀਟਿੰਗ ਤੇ ਨਹੀਂ ਪਹੁੰਚਦੇ। ਵੀਡੀਓ ਬਣ ਰਹੀ ਹੈ ਨਾ, ਮੈਂ ਤੁਹਾਨੂੰ ਮੋਬਾਈਲਾਂ 'ਚ ਵਿਖਾ ਦਿੰਦਾ। ਮੈਂ ਹਰ ਰੋਜ਼ ਚਾਰ ਪੰਜ ਪਿੰਡ ਅਟੈਂਡ ਕਰਦਾ, ਹਰ ਰੋਜ਼ ਦਫ਼ਤਰਾਂ ਦਾ ਕੰਮ ਵੀ ਕਰਦਾ, ਮਹੀਨੇ 'ਚ ਦੋ ਤਿੰਨ ਮੀਟਿੰਗਾਂ ਵੀ ਕਰਦਾ, ਤੁਹਾਡੀ ਨਰੇਗਾ ਦੀ ਲੜਾਈ ਲੜਦਾ। ਨਰੇਗਾ ਹੁਣ ਤੁਹਾਡੀ ਪੋਲੇ ਪੈਰਾਂ ਨਾਲ ਨਹੀਂ ਹੋਣੀ, ਇਹਦੇ ਲਈ ਬਹੁਤ ਵੱਡਾ ਸੰਘਰਸ਼ ਕਰਨਾ। ਜੇ ਤੁਸੀਂ ਸਾਥ ਦੇਵੋਗੇ ਤੇ ਨਰੇਗਾ ਚੱਲੇਗੀ।
ਤੁਸੀਂ ਘਰੇ ਬੈਠੇ ਰਹੋਗੇ ਤੇ ਨਰੇਗਾ ਨਹੀਂ ਚੱਲੇਗੀ, ਨਰੇਗਾ ਨਹੀਂ ਚੱਲੇਗੀ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਆਪਾਂ ਡਾਕਟਰ ਕੋਲੇ ਚਲੇ ਜਾਈਏ, ਚੁੱਪ ਕਰਕੇ ਬੈਠ ਜਾਈਏ ਤੇ ਡਾਕਟਰ ਬੈਠੇ ਨੂੰ ਚੁੱਪ ਕੀਤੇ ਨੂੰ ਟੀਕਾ ਲਾ ਦੂ? ਉਹਨੂੰ ਦੱਸਣਾ ਪਊਗਾ ਨਾ। ਆ ਅਮਰਜੀਤ ਦੀ ਦਾੜ ਜਾੜ ਦੁਖਦੀ ਹੈ, ਅਮਰਜੀਤ ਡਾਕਟਰ ਦੱਸ ਦੱਸਣਾ ਪਊਗਾ ਕਿ ਲਾ ਦੂਗਾ ਟੀਕਾ ਕਿ ਬੈਠੀ ਨੂੰ?
ਦੱਸਣ ਦੱਸਣਾ।
ਦੱਸਣਾ ਪਊਗਾ। ਪੈਸੇ ਵੀ ਲਾਊਗਾ, ਜਾਣਾ ਵੀ ਪਊ,
ਹਾਂਜੀ। ਜਾਣਾ ਪਊ।
ਜਾਣ ਲੱਗਿਆ ਭਾੜਾ ਕਿਰਾਇਆ ਤਾਂ ਲਾਊਗੀ,
ਚੱਲ ਤੇਰੀ ਮੁਕਤੀ ਇਲਾਜ ਕਰਾਂ।
ਹੂੰ।
ਹੈਨਾ?
ਹਾਂਜੀ।
ਹੁਣ ਤੁਸੀਂ ਇੱਥੇ ਉੱਤੇ ਟੈਂਕੀ ਲਾਈ ਆ, ਮੋਟਰ ਲੱਗੀ ਹੋਈ ਹੈ। ਪਹਿਲੋਂ ਆਪਾਂ ਨਲਕਾ ਲਾਇਆ, ਉੱਤੇ ਟੂਟੀ ਲੱਗ, ਉੱਤੇ ਮੋਟਰ ਲੱਗੀ ਆ, ਹੈਨਾ? ਖਰਚਾ ਕੀਤਾ, ਪੈਸੇ ਲੱਗੇ। ਹੁਣ ਉਹਨਾਂ ਨੂੰ ਆਵਾਜ਼ ਮਾਰੋ, ਪਾਣੀ ਦੇ ਜੂ ਕਿ ਜਾਣਾ ਪਊ?
ਜਾਣਾ ਹੀ ਪੈਣਾ।
ਜਾਣਾ ਪਊ ਤਾਂ ਹੀ ਮਿਲੇ ਪਾਣੀ ਮਿਲੂਗਾ,
ਹਾਂ, ਮੋਟਰ ਨੇ ਆਪਦੇ ਕੋਲੋਂ ਤਾਂ ਨਹੀਂ ਆ ਜਾਣਾ।
ਨਹੀਂ ਆਣਾ।
ਹੂੰ।
ਅੱਛਾ, ਹੁਣ ਕਰਿਆਨੇ ਵਾਲੀ ਦੁਕਾਨ ਕੋਲੇ ਆਪਾਂ ਸੌਦਾ ਲੈਣ ਜਾਈਏ, ਜਾ ਕੇ ਗੇਟ ਅੱਗੇ ਖੜ ਜਾਈਏ, ਸੌਦਾ ਤੋਲ ਦੂ? ਦੱਸਣਾ ਪਊਗਾ ਤਾਂ ਹੀ ਸੌਦਾ ਤੋਲੂ।
ਹਾਂ।
ਕਿਉਂ ਬਈ? ਪੈਸੇ ਵੀ ਲਊਗਾ, ਜਾਣਾ ਵੀ ਪਊਗਾ। ਇਹ ਸਾਰੀਆਂ ਚੀਜ਼ਾਂ ਪੈਸੇ ਨਾਲ ਮਿਲਦੀਆਂ ਨੇ ਨਾ। ਤੇ ਜਿਹੜਾ ਇਕੱਠੇ ਹੋ ਕੇ ਸਰਕਾਰ ਕੋਲੋਂ ਆਪਾਂ ਆਪਣੇ ਹੱਕ ਲਾਗੂ ਕਰਾਉਣੇ ਆ, ਇਹ ਘਰੇ ਬੈਠਿਆਂ ਚੁੱਪ ਕਰਕੇ ਮਿਲ ਜੂ? ਕਿਉਂ ਬਈ? ਹੈ
ਨਹੀਂ ਨਹੀਂ,
ਮਿਲ ਜੂ?
ਜਾਣਾ ਹੀ ਪੈਣਾ।
ਹੁਣ ਤੁਸੀਂ ਤਾਂ ਚੁੱਪ ਕਰਕੇ ਬੈਠੇ ਹੋ, ਮਿਲ ਜੂ ਨਰੇਗਾ?
ਨਹੀਂ ਮਿਲੂਗਾ।
ਜਾਣਾ ਤਾਂ ਪੈਣਾ ਹੀ ਹੈ।
ਉਹ ਕਰਨਾ ਪਊਗਾ, ਕਰਨਾ ਪਊਗਾ ਜੀ। ਜਿਵੇਂ ਅੱਗੇ ਸੰਘਰਸ਼ ਕਰਦੇ ਹੋਏ, ਸੰਘਰਸ਼ ਕਰਾਂਗੇ।
ਕੱਲੀ ਤੁਹਾਡੀ ਨਰੇਗਾ ਨਹੀਂ ਹੈ, ਸੁਣ ਲਓ, ਨਰੇਗਾ ਤੋਂ ਵੱਡਾ ਕਾਨੂੰਨ ਆ ਤੁਹਾਡਾ ਲੋਨ ਦਾ। ਸਰਕਾਰੀ ਲੋਨ ਜਿਹੜੇ ਆ ਨਾ, ਜੇ ਤੁਹਾਨੂੰ ਉਹ ਮਿਲ ਜਾਣ ਤੇ ਤੁਹਾਨੂੰ ਬਹੁਤ ਪੈਸੇ ਮੁਫਤ ਮਿਲਦੇ। ਅੱਜ ਤੁਸੀਂ ਪ੍ਰਾਈਵੇਟ ਲੋਨ ਚੱਕਦੇ ਪਏ ਹੈ ਨਾ, ਜਦੋਂ ਤੁਹਾਡਾ ਲਗਭਗ ਕੇਸ ਪਾਸ ਹੁੰਦਾ ਤੇ ਤੁਹਾਡੇ ਖਾਤੇ 'ਚ ਪੈਸੇ ਆਉਂਦੇ ਨਾ, ਜੇ ਪੰਜਾਹ ਹਜ਼ਾਰ ਆਇਆ ਨਾ ਤੇ ਲਗਭਗ ਅੱਸੀ ਨੱਬੇ ਹਜ਼ਾਰ ਰੁਪਈਆ ਦੇਣਾ ਪੈਂਦਾ ਜੇ ਸਲਮ ਜ਼ੋਨ ਨੂੰ। ਤੇ ਜੇ ਸਰਕਾਰ ਦਾ ਲੋਨ ਮਿਲ ਜੇ ਤੁਹਾਨੂੰ ਤੇ ਉਹਦੇ ਚੋਂ ਸਬਸਿਡੀ ਮਿਲਦੀ ਹੈ, ਹੈਨਾ? ਮਿਲਦੀ ਹੈ ਨਾ। ਇਸੇ ਤਰ੍ਹਾਂ ਤੁਹਾਡੀਆਂ ਆਹ ਲਾਲ ਲਕੀਰ ਦੇ ਅੰਦਰ ਤੁਸੀਂ ਬੈਠੇ ਹੋ, ਜੇ ਰਜਿਸਟਰੀਆਂ ਹੋ ਜਾਣ ਤੇ ਤੁਸੀਂ ਪੰਜ ਲੱਖ ਦਾ ਲੋਨ ਲੈ ਲਿਆ ਤੇ ਪੰਜਾਹ ਹਜ਼ਾਰ ਸਬਸਿਡੀ ਮਿਲਦੀ ਹੈ। ਮਿਲਦੀ। ਇਸੇ ਤਰ੍ਹਾਂ ਤੁਹਾਡੇ ਬੱਚੇ ਪੜ੍ਹਾਈ, ਸਕਾਲਰਸ਼ਿਪ, ਵਜ਼ੀਫੇ, ਬੱਚਿਆਂ ਦੀ ਪੜ੍ਹਾਈ ਲਈ ਦੇਸ਼ ਵਿਦੇਸ਼ ਜਾਣਾ, ਉਹਦੇ ਤੋਂ ਵੀ ਲੋਨ ਮਿਲਦਾ ਹੈ, ਹੈਨਾ? ਉਹ ਵੀ ਨਹੀਂ ਮਿਲਦੇ।
ਪੈਨਸ਼ਨਾਂ ਸਾਡੀਆਂ ਬਜ਼ੁਰਗ ਬੇਬੇ ਬਾਪੂ, ਵਿਧਵਾ ਔਰਤਾਂ, ਸਾਡੀਆਂ ਭੈਣਾਂ, ਹੈਂਡੀਕੈਪ, ਉਹਨਾਂ ਦੀ ਪੰਜਾਬ ਸਰਕਾਰ ਪੰਦਰਾਂ ਸੌ ਪੈਨਸ਼ਨ ਦਿੰਦਾ, ਉਹ ਵੀ ਸਾਲ 'ਚ ਬਾਰਾਂ ਐਂਟਰੀਆਂ ਹੁੰਦੀਆਂ ਬਾਰਾਂ ਮਹੀਨਿਆਂ ਦੀਆਂ। ਤੁਸੀਂ ਬੈਂਕ 'ਚੋਂ ਸਟੇਟਮੈਂਟ ਲਾਇਓ, ਉੱਥੇ ਅੱਠ ਨੌ ਐਂਟਰੀਆਂ, ਅੱਠ ਨੌ ਐਂਟਰੀਆਂ ਹੀ ਨਿਕਲਣਗੀਆਂ, ਜ਼ਿਆਦੀਆਂ ਨਹੀਂ ਨਿਕਲਣਗੀਆਂ। ਪੰਜਾਬ 'ਚ ਪੰਦਰਾਂ ਸੌ ਆ, ਹਰਿਆਣੇ 'ਚ ਬੱਤੀ ਸੌ। ਤੁਸੀਂ ਚੁੱਪ ਕਰਕੇ ਬੈਠੇ ਹੋ ਗੁੰਗੇ ਬਣ ਕੇ, ਤਾਂ ਹੀ ਨਹੀਂ ਸਰਕਾਰ ਦੇ ਰਹੀ, ਹਨਾ? ਹੁਣ ਜੇ ਤੁਸੀਂ ਮੰਗੋ ਤੇ ਡਬਲ ਹੋ ਗਈ, ਕਿਉਂ ਬਈ? ਇਸੇ ਤਰ੍ਹਾਂ ਮਕਾਨ ਆਂਦਾ ਗਰੀਬ ਦਾ, ਖਾਤਾ ਬੈਂਕ ਖਾਤਾ ਆਧਾਰ ਕਾਰਡ ਲਾ ਦੇਵੇ ਗਰੀਬ ਦਾ, ਉਹ ਕਹਿੰਦੇ ਆ ਅੱਧੇ ਤੂੰ ਰੱਖ ਲਈ, ਅੱਧੇ ਸਾਨੂੰ ਦੇ, ਤੁਹਾਨੂੰ ਮਿਲਣੀ ਹੈ। ਤੁਹਾਡੇ ਹਰ ਪਾਸੇ ਹੀ ਲੁੱਟ ਹੋ ਰਹੀ, ਤੁਹਾਡੇ ਹੱਕਾਂ ਦੀ ਲੁੱਟ ਹੋ ਰਹੀ ਆ। ਤੁਸੀਂ ਚੁੱਪ ਕਰਕੇ ਬੈਠੇ ਹੋ, ਤੁਹਾਡੇ ਚੁੱਪ ਕੀਤਿਆਂ ਕੁਛ ਨਹੀਂ। ਇਸ ਲਈ ਬੇਨਤੀ ਹੈ ਕਿ ਆਪਾਂ ਤਾਂ ਕਹਿ ਰਹੇ ਹਾਂ ਕਿ ਜੇ ਅਸੀਂ ਤੁਹਾਨੂੰ ਸਾਫ਼ ਸੁਥਰੀ ਗੱਲ ਨਾ ਦੱਸਾਂਗੇ, ਤੁਹਾਨੂੰ ਆਹ ਜਿਹੜਾ ਅਸੀਂ ਖਰਚਾ ਕਰ ਰਹੇ ਹਾਂ ਇਹ ਮਹਿਸੂਸ ਹੁੰਦਾ ਜਦੋਂ ਅਸੀਂ ਬੋਲਦੇ ਹਾਂ, ਹੈ ਨਾ? ਤੁਸੀਂ ਨਾ ਧਿਆਨ ਕਰੋਗੇ ਤੇ ਭਾਈ ਸਾਹਿਬ ਸਾਡੇ ਕੋਲੇ ਇਹੋ ਕੋਈ ਚੀਜ਼ ਨਹੀਂ ਹੈਗੀ ਕਿ ਤੁਹਾਨੂੰ ਬੈਠਿਆਂ ਨੂੰ ਕਹੀਏ ਆਹ ਲਓ ਜੀ ਤੁਹਾਡੀ ਨਰੇਗਾ ਆ ਗਈ, ਘਰੇ ਲੈ ਜਾਓ। ਉਦੋਂ ਵੀ ਇਕੱਠਿਆਂ ਦਾ। ਹੁਣ ਤੁਸੀਂ ਇਹਨਾਂ ਮੁੱਦਿਆਂ ਨੂੰ ਲੈ ਕੇ ਸਾਰੇ ਮੁੱਦਿਆਂ ਨੂੰ ਆਪਾਂ ਉੱਥੇ ਲਗਾਤਾਰ ਟੈਂਟ ਲਾ ਕੇ ਬੈਠਣਾ, ਠੀਕ ਹੈ ਬਈ? ਦਸ ਤਰੀਕ ਨੂੰ ਪੱਕਾ ਬਹਿ ਜਾਣਾ ਕਿ ਚਾਹੇ ਤਾਂ ਸਰਕਾਰ ਸਾਨੂੰ ਕੰਮ ਦੇਵੇ, ਨਹੀਂ ਤਾਂ ਅਸੀਂ। ਜੇ ਤੁਸੀਂ ਵੱਡਾ ਇਕੱਠ ਕਰ ਗਏ ਤਾਂ ਫਿਰ ਕੋਈ ਇਹੋ ਜਿਹੀ ਤਾਕਤ ਨਹੀਂ ਹੈਗੀ ਕਿ ਤੁਹਾਡੀ ਨਰੇਗਾ ਨਾ ਚੱਲੇ। ਤੇ ਜੇ ਤੁਸੀਂ ਜਿੱਦਣ ਧਰਨਾ ਹੋਇਆ ਮੇਰਾ, ਸਾਡੇ ਤਾਂ ਮਰਗ ਹੋ ਗਈ ਆ ਬਈ। ਜਿਵੇਂ ਬਾਕੀ ਦੇ ਤੁਹਾਨੂੰ ਐਮ ਐਲ ਏ ਐਮ ਪੀ ਛੱਡ ਗਏ ਨੇ, ਸਾਰੇ ਐਸੀ ਕੈਟਾਗਰੀ ਦੇ ਹੀ ਆਏ ਆ ਨਾ ਤੁਹਾਡੇ ਐਮ ਐਲ ਏ, ਉਵੇਂ ਮੈਂ ਵੀ ਛੱਡ ਜਾਂਦਾ। ਉਹ ਵੀ ਤਾਂ ਤੁਹਾਨੂੰ ਪਛਾਣ ਕੇ ਹੀ ਛੱਡ ਕੇ ਗਏ ਨੇ ਵੀ ਇਹ ਤਾਂ ਕਿਸੇ ਜੋਗੇ ਨਹੀਂ ਹੈਗੇ ਨਿਕੰਮੇ, ਤਾਂ ਹੀ ਇਹ ਤੁਹਾਨੂੰ ਛੱਡ ਗਏ। ਹੁਣ ਤੁਹਾਡੇ ਮਗਰ ਲੱਗ ਕੇ ਅਸੀਂ ਬੜਾ ਰੌਲਾ ਪਾਉਣੇ ਆ, ਸਾਡੇ ਐਮ ਐਲ ਏ ਨਹੀਂ ਬੋਲਦੇ, ਉਹ ਸਹੀ ਨੇ, ਉਹ ਕਹਿੰਦੇ ਵੀ ਇਹਨਾਂ ਪਿੱਛੇ ਲੱਗ ਕੇ ਅਸੀਂ ਆਪਦੀ ਨੌਕਰੀ ਗਵਾਉਣੀ। ਬਿਲਕੁਲ ਸਹੀ ਨਹੀਂ ਹੋ। ਤੁਹਾਡੇ ਤੋਂ ਸਿੱਖਿਆ, ਦੋ ਹਜ਼ਾਰ ਚਾਰ ਦਾ ਕੰਮ ਕਰਦਾ, ਇੱਕੀ ਸਾਲ ਹੋ ਗਏ ਮੈਨੂੰ ਕੰਮ ਕਰਦਾ। ਧੋਖੇ ਤੋਂ ਬਿਨਾਂ ਤੁਹਾਡੇ ਕੋਲ ਹੋਰ ਕੁਝ ਲੱਭਦਾ ਹੀ ਨਹੀਂ। ਮੇਰੀ ਜਗ੍ਹਾ ਤੇ ਤੁਸੀਂ ਹੋਵੋ। ਇਸ ਲਈ ਮੇਰੀ ਬੇਨਤੀ ਆ ਕਿ ਇਹ ਤੁਹਾਨੂੰ ਲਾਸਟ ਮੌਕਾ ਹੈ, ਜੇ ਕਰ ਲੋਗੇ ਤਾਂ ਤੁਹਾਡੀ ਬੱਲੇ ਬੱਲੇ ਆ, ਨਾ ਕਰ ਲੋਗੇ ਤੇ ਇਹ ਦੁੱਖ ਦੀ ਗੱਲ ਆ ਕਿ ਵੇਖੋ ਕਿਸਾਨਾਂ ਨੇ ਉਹਨਾਂ ਦਾ ਸੰਵਿਧਾਨ ਲਿਖਿਆ, ਉਹਨਾਂ ਕਿੰਨਾ ਕੁਛ।
ਤੁਹਾਡਾ ਲਿਖਿਆ ਹੋਇਆ ਤੁਹਾਨੂੰ ਕੁਛ ਨਹੀਂ। ਤਾਂ ਮੇਰੀ ਬੇਨਤੀ ਆ ਕਿ ਅੱਜ ਹੀ ਤੁਸੀਂ ਇਹ ਗੱਲ ਨੂੰ ਸੁਣ ਕੇ ਜਿੱਥੇ ਜਿੱਥੇ ਤੁਹਾਡੀ ਪਹੁੰਚ ਹੁੰਦੀ ਆ, ਫੋਨ ਲਾ ਕੇ ਦਸ ਤਰੀਕ ਨੂੰ ਵੱਡਾ ਇਕੱਠ ਕਰ ਲੈਣਾ। ਇਕੱਠ ਕਰਨ ਤੋਂ ਬਾਅਦ 'ਚ ਤੁਸੀਂ ਇੱਕ ਵਾਰੀ ਉੱਥੇ ਬਿਠਾ ਕੇ ਮੈਨੂੰ ਆ ਜਾਣਾ। ਉਸ ਤੋਂ ਬਾਅਦ ਵੀਹਾਂ ਕੁ ਦਿਨਾਂ ਬਾਅਦ ਤੁਹਾਡੇ ਪਿੰਡ ਦੀ ਵਾਰੀ ਆਉਣੀ ਹੈ।
ਹਾਂਜੀ।
ਅੱਗੇ ਤਰ੍ਹਾਂ।
ਅੱਗੇ ਜਿਵੇਂ ਕੀਤਾ।
ਤੇ ਪਰਮਾਨੈਂਟ ਬੈਠਾਂਗੇ ਨਾਲ ਤੁਹਾਡੇ, ਆਪਾਂ ਜਿਹੜੇ ਲਾਉਣ ਵਾਲੀ ਗੱਲ ਉਹ ਵੀ ਕਰਾਂਗੇ, ਜਿਹੜੀਆਂ ਸਰਕਾਰ ਨੇ ਰਜਿਸਟਰੀਆਂ ਕਰਨੀਆਂ ਗੱਲ ਉਹ ਵੀ ਕਰਾਂਗੇ। ਤੁਹਾਡੀ ਨਾਲ ਕਾਰਡ ਬੜੇ ਬਣੇ ਨੇ, ਤੁਸੀਂ ਮਾਰੋ ਪੇਟੀ 'ਚ ਹੱਥ, ਆ ਨੀਲਾ ਕਾਰਡ ਬਣਿਆ, ਆ ਪੀਲਾ ਕਾਰਡ ਬਣਿਆ, ਆ ਬੀਪੀਐਲ ਕਾਰਡ ਬਣਿਆ, ਆ ਆਸ਼ਰਮ ਕਾਰਡ ਬਣਿਆ, ਆ ਜੋਬ ਕਾਰਡ ਬਣਿਆ, ਆ ਰਾਸ਼ਨ ਕਾਰਡ ਬਣਿਆ, ਆ ਮੈਡੀਕਲ ਕਾਰਡ ਬਣਿਆ। ਕਾਰਡ ਤਾਂ ਬੜੇ ਬਣੇ, ਪਰ ਕਿਸੇ ਤੇ ਸਹੂਲਤ ਮਿਲਦੀ?
ਨਾ।
ਬਿਨ ਮੰਗਿਆ ਮਿਲ ਜੂ?
ਬੜੇ ਕਰ ਦਿੰਦੇ।
ਹੈ ਨਾ? ਇਹ ਤੁਹਾਡੇ ਨਾਲ ਘੱਟੋ ਘੱਟ ਤੇਰਾਂ ਚੌਦਾਂ ਮੁੱਦੇ ਨੇ। ਤੇਰਾਂ ਚੌਦਾਂ ਮੁੱਦੇ ਆਪਾਂ ਲਾਗੂ ਕਰਵਾ ਕੇ ਉੱਠਾਂਗੇ ਜੇਕਰ ਤੁਹਾਡਾ ਸਾਥ ਹੋਇਆ। ਤੇ ਜੇਕਰ ਬੇਈਮਾਨੀ ਹੋਈ ਤਾਂ ਫਿਰ ਆਪਾਂ ਵੀ ਤੁਹਾਡੇ ਦੋਵੇਂ ਹੱਥ ਜੋੜ ਲਾਂਗੇ। ਠੀਕ ਹੈ, ਆਪਾਂ ਵਾਹ ਲਾ ਲਈ, ਇੱਕੀ ਸਾਲ ਥੋੜੇ ਨਹੀਂ ਹੁੰਦੇ। ਲੋਕੀ ਕਹਿੰਦੇ ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਸੁਣੀ ਜਾਂਦੀ ਹੈ। ਸਾਲਾ ਭੈਣ ਚੋ ਤਿੰਨ ਸਾਲ ਘੱਟ ਨੇ, ਬਾਰਾਂ ਦੂਣੀ ਚੌਵੀ ਸਾਲ ਹੋ ਗਏ। ਮੇਰੀ ਤਾਂ ਨਹੀਂ ਸੁਣੀ ਗਈ।
ਕੀ ਪਤਾ ਚੌਵੀ ਸਾਲ ਪੂਰੇ ਕਰਾਉਣੇ ਹੋਣ।
ਮੇਰੀ ਤਾਂ ਨਹੀਂ ਸੁਣੀ ਗਈ।
ਚੌਵੀ ਸਾਲਾਂ ਦੀ ਤਪੱਸਿਆ ਵੀ ਹੁੰਦੀ ਨਾ ਜ਼ਿਆਦਾ।
ਇਸ ਲਈ ਮੇਰੀ ਬੇਨਤੀ ਹੈ ਕਿ ਗੱਲ ਮਜ਼ਾਕ 'ਚ ਨਹੀਂ ਹੈ, ਅੰਦਰੋਂ ਆਤਮਾ ਬੜੀ ਦੁਖੀ ਆ। ਤੁਹਾਨੂੰ ਹੁਣ ਸਾਥ ਦੇਣਾ ਪੈਣਾ, ਠੀਕ ਆ? ਉੱਥੇ ਜਿਹੜੇ ਬਜ਼ੁਰਗ ਨੇ ਉੱਥੇ ਟੈਂਟ 'ਚ ਬੈਠੇ ਹੈ, ਠੀਕ ਆ? ਪਰ ਇੱਕ ਗੱਲ ਤੇ ਜੇ ਤੁਹਾਡੇ ਹੱਕ ਨੇ ਉੱਥੇ ਬੈਠਣਾ, ਖਰਚਾ ਜਿਹੜਾ ਨਾ ਤੁਹਾਡਾ ਆਪਣਾ ਸਾਰਿਆਂ ਦਾ ਰਲ ਕੇ ਆ। ਉੱਥੇ ਵੀ ਨਾ ਕਹਿ ਦੀ ਅਮਰਜੀਤ ਹਾਂ ਲੈ ਕਾਰਵਾਈਆਂ ਪ੍ਰਧਾਨ ਨੇ ਕੱਢ ਲਈਆਂ ਨੇ ਤੇ ਇੱਥੇ ਟੈਂਟ ਦਾ ਖਰਚਾ ਵੀ ਦਿੱਤੀ ਜਾਵੇ ਤੇ ਲੰਗਰ ਵੀ ਪ੍ਰਧਾਨ ਚਲਾਈ ਜਾਵੇ।
ਨਹੀਂ ਨਹੀਂ ਕਰਾਂਗੇ।
ਉੱਥੇ ਭਾਈ ਸਾਹਿਬ ਜਿਹੜਾ ਬੰਦਾ ਬੈਠਣਾ ਉਹ ਆਪਦਾ ਖਰਚਾ ਆਪ ਲੈ ਕੇ ਜਾਵੇ। ਟੈਂਟ ਦਾ ਖਰਚਾ ਅਸੀਂ ਸੰਭਾਲ ਲਾਂਗੇ, ਸੱਜੇ ਖੱਬੇ ਕਰ ਲਾਂਗੇ, ਕਿਸੇ ਦਾ ਧੱਕੀ ਝੋਲੀ ਮਾਰ ਲਾਂਗੇ, ਟੈਂਟ ਆਪਣੇ ਵਹੀਕਲ ਹੈਗੇ ਆ, ਟੈਂਟ ਦਾ ਖਰਚਾ ਨਾ ਦਿੱਤਾ ਗਿਆ ਤੇ ਫਲਾਣੇ ਰੱਖ ਲਾ ਗਹਿਣੇ, ਠੀਕ ਹੈ? ਪਰ ਖਾਣ ਪੀਣ ਦਾ ਅਰੇਂਜਮੈਂਟ ਤੁਹਾਨੂੰ ਆਪ ਕਰਨਾ। ਤਾਂ ਮੈਨੂੰ ਤੁਹਾਡੇ ਤੋਂ ਪੂਰੀ ਉਮੀਦ ਆ ਕਿ ਮੇਰੀ ਗੱਲ ਨੂੰ ਸਮਝ ਕੇ ਤਿਆਰੀ ਕਰੋ। ਅੱਜ ਅੱਠ ਦਿਨ ਪਏ ਆ, ਤਿਆਰੀ ਕਰ ਲਓ ਔਰ ਇਕੱਠ ਕਰ ਲਓ। ਵੱਡਾ ਵੱਡਾ ਇਕੱਠ ਕਰ ਗਏ ਤੇ ਤੁਹਾਡੇ ਵਿੱਚ ਇਕੱਠ ਵੇਖ ਕੇ ਰਾਜਨੀਤਿਕ ਲੋਕ ਵੀ ਆ ਕੇ ਬੈਠਣਗੇ, ਜਨਰਲ ਕਾਟਾਗਿਰੀ ਦੇ ਲੋਕ ਵੀ ਆ ਕੇ ਬੈਠਣਗੇ। ਤੇ ਜੇ ਇਕੱਠ ਨਾ ਕੀਤਾ ਤੇ ਕਿਸੇ ਨੇ ਨਹੀਂ।
ਇਹ ਸੁਣਨੀ
ਤੁਸੀਂ ਦੇਖ ਲਓ, ਸ਼ਹਿਰ ਦੇ ਵਿੱਚੋਂ ਬਾਣੀਆਂ ਕੋਈ ਵੀ ਜਿਹੜਾ ਦਾਨ ਕਰਦਾ, ਉਹ ਵੇਖਦਾ ਕੀੜਿਆਂ ਦਾ ਭੌਣ ਕਿੱਥੇ ਆ। ਜਿੱਥੇ ਕੀੜਿਆਂ ਦਾ ਭੌਣ ਆ, ਉੱਥੇ ਦਾਨ ਕਰਨ ਜਾਂਦਾ। ਜਿੱਥੇ ਕੱਲਾ ਕੱਲਾ ਕੀੜਾ ਲਗਾ ਫਿਰਦਾ, ਉੱਥੇ ਕੋਈ ਨਹੀਂ ਜਾਂਦਾ। ਜੇ ਤੁਸੀਂ ਇਕੱਠੇ ਹੋ ਗਏ ਤੇ ਦਾਨੀ ਲੋਕ ਬਹੁਤ ਹੋ ਜਾਣਗੇ, ਸ਼ਾਨ ਕਰ ਦੇਣਗੇ, ਵਿਦੇਸ਼ਾਂ ਚੋਂ ਲੋਕ ਜਿਹੜੇ ਆਣਗੇ ਤੁਹਾਡੀ ਸਪੋਰਟ ਲਈ ਆ ਜਾਣਗੇ। ਪਰ ਇਕੱਠ ਕਰਨਾ ਇੱਕ ਵਾਰੀ ਤਾਂ ਮਿਹਨਤ ਕਰਨੀ ਤੁਹਾਡੀ ਜ਼ਿੰਮੇਵਾਰੀ ਹੈ। ਮੇਰੀ ਬੇਨਤੀ ਸੁਣ ਕੇ ਤੁਸੀਂ ਸਾਰੇ ਸਾਥ ਦਿਓ। ਮੈਨੂੰ ਤੁਹਾਡੇ ਤੋਂ ਆਸ ਆ ਕਿ ਇਹ ਤੁਹਾਨੂੰ ਇੱਕ ਲਾਸਟ ਮੌਕਾ ਹੈ ਵੀ ਇਸ ਤੋਂ ਅੱਗੇ ਮੈਂ ਬਿਲਕੁਲ ਇਹ ਕੰਮ ਛੱਡ ਦੇਣਾ ਜੇ ਤੁਸੀਂ ਨਾ ਸਾਥ ਦਿੱਤਾ ਤੇ ਨਰੇਗਾ ਤੁਹਾਡੀ ਟੀਮ। ਠੀਕ ਆ, ਪੂਰੀ ਮੈਨੂੰ ਉਮੀਦ ਆ ਮੇਰੀ ਗੱਲ ਨੂੰ ਸੁਣ ਕੇ ਸਮਝ ਕੇ ਕੋਸ਼ਿਸ਼ ਕਰੋਗੇ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਉਹਨਾਂ ਦਾ ਮੈਨੂੰ ਜੋਬ।